ਸੁਨਾਮ ਨੇੜਲੇ ਪਿੰਡ ਕਣਕਵਾਲ ਭੰਗੂਆਂ ਵਿੱਚ ਅੱਜ ਉਸਾਰੀ ਅਧੀਨ ਇੱਕ ਸੈਲਰ ਦੀ ਕੰਧ ਡਿੱਗਣ ਨਾਲ ਪੰਜ ਮਜ਼ਦੂਰ ਕੰਧ ਦੇ ਨੀਚੇ ਦਬ ਗਏ ਅਤੇ ਕੁਝ ਮਜ਼ਦੂਰ ਜੋ ਪਾਣੀ ਪੀਣ ਲਈ ਗਏ ਸਨ, ਉਹ ਬਿਲਕੁਲ ਤੰਦਰੁਸਤ ਦੱਸੇ ਜਾ ਰਹੇ ਹਨ। ਪੰਜ ਮਜ਼ਦੂਰਾਂ ਵਿੱਚੋਂ ਤਿੰਨ ਮਜ਼ਦੂਰਾਂ ਦੀ ਮੌਤ ਹੋ ਗਈ ਅਤੇ ਦੋ ਮਜ਼ਦੂਰ ਅਜੇ ਵੀ ਗੰਭੀਰ ਜ਼ਖਮੀ ਹਨ। ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਸੁਨਾਮ ਵਿਖੇ ਪੋਸਟਮਾਰਟਮ ਲਈ ਲਿਆਂਦਾ ਗਿਆ। ਮ੍ਰਿਤਕ ਮਜ਼ਦੂਰਾਂ ਦੇ ਪਰਿਵਾਰਕ ਮੈਂਬਰਾਂ ਅਤੇ ਮਜ਼ਦੂਰ ਜਥੇਬੰਦੀਆਂ ਨੇ ਮੰਗ ਕੀਤੀ ਕਿ ਮਰਨ ਵਾਲਿਆਂ ਦੇ ਪਰਿਵਾਰਾਂ ਨੂੰ 50 ਲੱਖ ਰੁਪਈਆ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਮਰਨ ਉਪਰੰਤ ਕਿਸੇ ਵੀ ਮਜ਼ਦੂਰ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ।
ਮਜ਼ਦੂਰ ਜਥੇਬੰਦੀਆਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਸਰਕਾਰਾਂ ਮਜ਼ਦੂਰਾਂ ਨੂੰ ਮੰਡੀਆਂ ਦਾ ਮਾਲ ਸਮਝਦੀਆਂ ਹਨ
ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਜ਼ਖਮੀ ਅਤੇ ਮ੍ਰਿਤਕ ਪਰਿਵਾਰਾਂ ਦੀ ਬਾਂਹ ਨਾ ਫੜੀ ਤਾਂ ਉਹ ਜਲਦੀ ਹੀ ਸਰਕਾਰ ਦੇ ਖਿਲਾਫ ਸੰਘਰਸ਼ ਉਲੀਕਣ ਵਿੱਚ ਦੇਰੀ ਨਹੀਂ ਕਰਨਗੇ। ਇਸ ਲਈ ਪਰਿਵਾਰਾਂ ਦੀ ਜਲਦੀ ਤੋਂ ਜਲਦੀ ਮਦਦ ਕੀਤੀ ਜਾਵੇ।
ਟੀਪ ਕਰ ਰਹੇ ਸੀ ਜੀ, ਪੈੜ ਤੇ ਚੜ੍ਹ ਰਹੇ ਸੀ ਜੀ ਉੱਤੇ। ਬਸ ਗੇੜਾ ਖਾ ਗਈ ਕਿਤੇ ਕੰਧ। ਬਸ ਆਈਂ ਇੱਕੋ ਲਖਤ ਫਿਰ ਕੁਛ ਨਹੀਂ ਪਤਾ ਲੱਗਾ ਸਾਨੂੰ।
ਕਿੰਨੇ ਲੋਕ ਥੱਲੇ ਆ ਗਏ, ਦੱਸੋ ਸਾਰੀ ਗੱਲ।
ਪੰਜ ਤੀ ਮੈਨੂੰ ਲੱਗਦਾ ਜੀ ਅਸੀਂ। ਬਾਕੀ ਕੋਈ ਫਿਰ ਉਦੋਂ ਸੁੱਝਿਆ ਨਹੀਂ ਜੀ। ਇੱਕ ਅੱਧਾ ਬੰਦਾ ਪਾਣੀ ਪੂਣੀ ਪੀਣ ਵਗ ਗਿਆ ਬਸ, ਜਿਹੜਾ ਥੱਲੇ ਸਮਾਨ ਫੜਾਉਂਦਾ ਸੀ ਸਾਨੂੰ ਤਾਂ। ਬਸ ਆਹ ਗੱਲ ਆਈ ਆ ਬਸ।
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਸ਼ੈਲਰ ਮਾਲਕ ਹੈ, ਉਹਦੇ ਤੇ ਤੁਰੰਤ ਕਾਰਵਾਈ ਹੋਵੇ ਤੇ ਉੱਥੋਂ ਦੇ ਠੇਕੇਦਾਰ ਤੇ। ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਰਕਾਰ, ਜਿੱਥੇ ਪਹਿਲੀਆਂ ਸਰਕਾਰਾਂ ਮਜ਼ਦੂਰਾਂ ਨੂੰ ਮਤੇਰੀ ਮਾਂ ਵਾਲਾ ਜਿਹੜਾ ਸਲੂਕ ਤੀ ਵਰਤ ਰਹੀਆਂ ਸੀ, ਪੰਜਾਬ ਦਾ ਮੁੱਖ ਮੰਤਰੀ ਉਦੋਂ ਵੀ ਨਿਕੰਮਾ ਸਾਬਤ ਹੋਇਆ। ਇੱਥੇ ਪਹਿਲਾਂ ਵੀ ਜਾਣੀ ਕਿ ਦਰਜਨਾਂ ਮਜ਼ਦੂਰ ਢਿੱਗਾਂ ਥੱਲੇ ਆ ਕੇ ਇਸ ਤਰ੍ਹਾਂ ਠੇਕੇਦਾਰਾਂ ਦੀ ਤੇ ਸਰਕਾਰ ਦੀ ਨਲਾਇਕੀ ਦੇ ਕਾਰਨ ਆ ਕੇ ਸਰਕਾਰ ਹਲੇ ਤੱਕ ਕੋਈ ਪਾਲਿਸੀ ਨਹੀਂ ਬਣਾ ਸਕੀ। ਅਸੀਂ ਕਹਿੰਦੇ ਹਾਂ ਵੀ ਅਸੀਂ ਮੰਗ ਕਰਦੇ ਹਾਂ 50 ਲੱਖ ਰੁਪਈਆ ਮੁਆਵਜ਼ਾ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਤੁਰੰਤ ਕਾਰਵਾਈ ਹੋਵੇ। ਤੇ ਜੇ ਸਰਕਾਰ ਇਹਦੇ ਤੇ ਕੋਈ ਢਿੱਲ ਵਰਤਦੀ ਹੈ ਤਾਂ ਅਸੀਂ ਜਾਣੀ ਕਿ ਤਕੜਾ ਜਿਹੜਾ ਸੰਘਰਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰਾਂ ਨਾਲ ਇੱਕ ਵੀ ਹਲੇ ਤੱਕ ਕੋਈ ਮੀਟਿੰਗ ਨਹੀਂ ਕੀਤੀ, ਜਿਹਦੇ ਕਰਕੇ ਉਹ ਸਮਝਦੇ ਨੇ ਇੱਥੇ ਮਜ਼ਦੂਰ ਕੋਈ ਸੀਵਰੇਜ 'ਚ ਡਿੱਗ ਕੇ ਮੌਤ ਹੋ ਜਾਂਦੀ ਹੈ। ਵੱਡੀਆਂ ਵੱਡੀਆਂ ਗੱਲਾਂ ਜਾਣੀ ਕਿ ਮੁੱਖ ਮੰਤਰੀ ਸਾਹਿਬ ਕਰਦੇ ਨੇ, ਪਰ ਮਜ਼ਦੂਰਾਂ ਨਾਲ ਹਲੇ ਤੱਕ ਕੋਈ ਮੀਟਿੰਗ ਨਹੀਂ, ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀ ਨਹੀਂ। ਉਹ ਜਾਣੀ ਕਿ ਸਾਨੂੰ ਮੰਡੀ ਦਾ ਮਾਲ ਸਮਝਦੇ ਨੇ ਵੀ ਜੇ ਕਿਤੇ ਕੋਈ ਇਹੋ ਜਿਹੇ ਘਟਨਾ ਨੇ ਜਿਹੜੀਆਂ ਵਾਪਰ ਗਈਆਂ ਤਾਂ ਉਹਦੇ ਤੇ ਕਿਸੇ ਨੂੰ ਭੋਗਾਂ ਤੱਕ ਦੇ ਪੈਸੇ ਦੇ ਕੇ ਟਿਕਾ ਦਿਓ, ਮਾੜਾ ਮੋਟਾ ਖਰਚਾ ਦੇ ਕੇ ਵੀ ਦੱਬ ਦੇਣਗੇ ਲੋਕ। ਇਸ ਕਰਕੇ ਉਹ ਮਜ਼ਦੂਰਾਂ ਨੂੰ ਜਾਣੀ ਕਿ ਮੰਡੀ ਦਾ ਮਾਲ ਸਮਝਦੇ। ਤੇ ਮੈਂ ਨਿਖੇਧੀ ਕਰਦਾ ਇੱਥੋਂ ਦੇ ਮੁੱਖ ਮੰਤਰੀ ਦੀ, ਬਹੁਤ ਘਟੀਆ ਮੁੱਖ ਮੰਤਰੀ ਹੈ, ਜਿਹੜਾ ਪਿਛਲੇ 2 ਸਾਲਾਂ ਤੋਂ, 24 ਮਹੀਨਿਆਂ ਤੋਂ ਵੱਧ ਉਹਦੀ ਜਾਣੀ ਕਿ ਸਰਕਾਰ ਹੈ ਜਿਹੜੀ ਬਣੀ ਨੂੰ ਹੋ ਗਏ 28 ਮਹੀਨੇ, ਤਾਂ ਫਿਰ ਵੀ ਜਾਣੀ ਕਿ ਕੋਈ ਮਜ਼ਦੂਰਾਂ ਦੇ ਹੱਕ ਦੇ ਵਿੱਚ ਅੱਜ ਤੱਕ ਕੋਈ ਵੀ ਉਹਨਾਂ ਨੇ ਹੱਲ ਨਰਾ ਨਹੀਂ ਮਾਰਿਆ। ਇਸ ਕਰਕੇ ਅਸੀਂ ਸੰਘਰਸ਼ ਕਰਾਂਗੇ। ਸਾਨੂੰ ਪਤਾ ਵੀ ਸੰਘਰਸ਼ ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ, ਕਿਉਂਕਿ ਮੁੱਖ ਮੰਤਰੀ ਇੱਥੇ ਘਟੀਆ, ਸਰਕਾਰ ਘਟੀਆ ਹੈ। ਤੇ ਉਹਦੇ ਲਈ ਅਸੀਂ ਮੰਗ ਕਰਦੇ ਹਾਂ ਵੀ 50 ਲੱਖ ਰੁਪਈਆ ਮੁਆਵਜ਼ਾ, ਇੱਕ ਪਰਿਵਾਰ ਨੂੰ ਨੌਕਰੀ।
ਇਹ ਜੀ ਆਪਣੇ ਕਣਕਵਾਲ ਚਹਿਲਾਂ ਤੇ ਸੈਲਰ ਬਣਦੇ ਸੀ। ਉਹ 25-30 ਫੁੱਟ ਕੰਧ ਸੀ ਉੱਚੀ। ਇਹ ਮਜ਼ਦੂਰ ਉੱਥੇ ਕੰਮ ਕਰਦੇ ਸੀ। ਉਹ ਅਚਾਨਕ ਕੰਧ ਇਹਨਾਂ ਦੇ ਉੱਪਰ ਆ ਡਿੱਗੀ। ਪੰਜ ਬੰਦੇ ਸੀ ਇਹ। ਪੰਜ ਬੰਦੇ ਵਿੱਚੋਂ ਤਿੰਨ ਐਕਸਪਾਇਰ ਹੋ ਗਏ ਤੇ ਦੋ ਮਤਲਬ ਪੂਰੀ ਤਰ੍ਹਾਂ ਜ਼ਖਮੀ ਨੇ। ਬਹੁਤ ਹੀ ਗਰੀਬ ਪਰਿਵਾਰ ਨੇ, ਮਿਹਨਤ ਮਜ਼ਦੂਰੀ ਕਰਕੇ ਖਾਂਦੇ ਨੇ ਵਿਚਾਰੇ। ਬਹੁਤ ਹੀ ਗਰੀਬ ਪਰਿਵਾਰ ਹੈ ਜੀ।
ਇੱਥੇ ਸ਼ੈਲਰ ਬਣ ਰਿਹਾ ਸੀਗਾ ਤੇ 25-26 ਫੁੱਟ ਉੱਚੀ ਕੰਧ ਸੀ। ਮਜ਼ਦੂਰ ਨੀਚੇ ਕੰਮ ਕਰ ਰਹੇ ਸੀ, ਉਹ ਕੰਧ ਉਹਨਾਂ ਦੇ ਅੱਗੇ ਉੱਪਰ ਡਿੱਗ ਪਈ।
ਕਿੰਨੇ ਲੋਕਾਂ ਦੀ ਡੈਥ ਹੋ ਗਈ?
ਇਹ ਦੋ ਹੀਰੋ ਖੁਰਦ ਦੀ ਤੇ ਇੱਕ ਮੁੰਡਾ ਧਰਮਗੜ੍ਹ ਤੋਂ ਸੀਗਾ ਤੇ ਇੱਕ ਮੁੰਡਾ ਜ਼ਖਮੀ ਹੈ, ਉਹ ਪਾਟਿਆਲ ਤੋਂ ਜੀ।
ਕੀ ਚਾਹੁੰਦੇ ਹੋ ਤੁਸੀਂ ਹੁਣ, ਮਤਲਬ ਹੁਣ?
ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਇਹ ਬਹੁਤ ਗਰੀਬ ਪਰਿਵਾਰ ਹੈ ਜੀ ਤੇ ਇਹਨਾਂ ਦੇ ਅੱਗੇ ਪਿੱਛੇ ਇੱਕ ਦੇ ਜਿਹੜੀ ਡੈਥ ਹੋਈ ਹੈ ਜੀ, ਦੋ ਗੁੜੀਆਂ ਨੇ ਜੀ, ਇਹਦੇ ਤਿੰਨ ਬੇਟੇ ਨੇਗੇ ਤੇ ਜਿਹੜਾ ਦੂਸਰਾ ਉਹਦੇ ਵੀ ਦੋ ਗੁੜੀਆਂ ਨੇ ਜੀ। ਤੇ ਸਰਕਾਰ ਤੋਂ ਬਸ ਇਹੀ ਮੰਗ ਚਾਹੁੰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਆਪਣੇ ਕਣਕ ਵਾਲ ਭੰਗੂਆਂ ਉੱਥੇ ਨਵੇਂ ਸੈਲਰ ਦੀ ਉਸਾਰੀ ਕਰਦੇ ਸੀ। ਜਦੋਂ ਉਸਾਰੀ ਦੌਰਾਨ ਹੀ ਅੱਜ ਮਤਲਬ ਵੀ ਉਹ ਕੰਧ ਗਿਰ ਗਈ ਉਹਦੀ। ਕੰਧ ਦੇ ਥੱਲੇ ਜਿਹੜੇ ਮਤਲਬ ਮਜ਼ਦੂਰ ਕੰਮ ਕਰਦੇ ਸੀ, ਉਹ ਮਤਲਬ ਪੰਜ ਜਣੇ ਮਤਲਬ ਆ ਗਏ ਥੱਲੇ, ਜਿਨ੍ਹਾਂ ਚੋਂ ਤਿੰਨਾਂ ਦੀ ਡੈਥ ਹੋ ਗਈ ਹੈ। ਇੱਕ ਪਟਿਆਲੇ ਡੈਥ ਹੋ ਗਈ ਸੀ, ਦੋ ਇੱਥੇ ਆਪਣਾ ਤੇ ਇੱਕ ਜ਼ਖਮੀ ਉੱਥੇ ਪਟਿਆਲੇ ਤੇ ਇੱਕ ਇੱਥੇ ਸੁਨਾਮ ਦਾ। ਬਾਕੀ ਉਹਨਾਂ ਦੀ ਸਟੇਟਮੈਂਟ ਆ, ਜੋ ਵੀ ਆ ਵਾਰਸ ਉਹਨਾਂ ਦੇ, ਉਸੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।